ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Takdeer Suit Collection ਤੇ। ਅੱਜ ਆਪਾਂ ਤੁਹਾਡੇ ਵਾਸਤੇ ਔਰਗੈਂਜਾ ਦੇ ਸੂਟ ਲੈ ਕੇ ਆਏ ਹਾਂ ਜੀ। ਇਹ ਸਟਾਲ ਆਪਣਾ ਪਹਿਲਾਂ ਵਿਕ ਚੁੱਕਿਆ ਹੈ, ਦੁਬਾਰਾ ਆਇਆ ਜੀ। ਇਹਦੇ ਆਪਣੇ ਕੋਲੇ ਪਰਪਲ ਕਲਰ ਹੈ, ਲਾਈਟ ਪਰਪਲ ਕਲਰ ਹੈ ਜੀ। ਇਹ 'ਚ ਬਹੁਤ ਪਿਆਰਾ ਮਸ਼ੀਨੀ ਵਰਕ ਕੀਤਾ ਹੋਇਆ, ਨਾਲ ਸਟੋਨ ਦਾ ਕੰਮ ਕੀਤਾ ਹੋਇਆ, ਯੈਲੋ ਦੀ ਸ਼ੇਡ ਦਿੱਤੀ ਹੋਈ ਆ। ਬਹੁਤ ਹੀ ਪਿਆਰਾ ਵਰਕ ਹੈ ਇਹਦਾ। ਇਹ ਫਰੰਟ ਆ ਗਿਆ, ਘੇਰਾ, ਘੇਰੇ ਤੋਂ ਇਹ ਉੱਪਰ ਤੱਕ ਬਣਿਆ ਹੋਇਆ, ਦੇਖੋ ਸਾਰਾ। ਇਹ ਸਾਰਾ ਆਪਣਾ ਇਹ ਬਣਿਆ ਹੋਇਆ ਜੀ। ਔਰਗੈਂਜਾ ਦਾ ਕੱਪੜਾ ਗਾ, 2.5 ਮੀਟਰ ਦੀ ਇਹਦੀ ਕੱਟ ਰਹੂਗੀ ਕਮੀਜ਼ ਦੀ। ਔਰਗੈਂਜਾ ਦੀ ਦੁਪੱਟਾ ਇਹਦੇ ਨਾਲ। ਜਿਹੜਾ ਦੁਪੱਟੇ ਦਾ ਕੰਮ ਕੀਤਾ ਹੋਇਆ, ਉਹ ਵੀ ਕੱਟ ਵਰਕ ਦਾ ਕੀਤਾ ਹੋਇਆ ਨਾਲ ਦੋਨੋਂ ਸਾਈਡ, ਤੇ ਇਧਰਲੀ ਸਾਈਡ ਇਸ ਤਰ੍ਹਾਂ ਦੁਪੱਟਾ ਪੀਕੋ ਕੀਤਾ ਹੋਇਆ। ਇਹਦੇ ਵਿੱਚ ਨਾਲ ਨਾਲ ਵਿੱਚ ਬੂਟੀ ਵੀ ਰਹੂ। 2.5 ਮੀਟਰ ਦਾ ਦੁਪੱਟਾ ਹੋਊਗਾ ਤੇ 2.5 ਮੀਟਰ ਦੀ ਹੀ ਇਹਦਾ ਬਾਟਮ ਦਾ ਕੱਪੜਾ ਹੋਊਗਾ। 2.5 ਮੀਟਰ ਦਾ ਕੱਪੜਾ ਬਾਟਮ ਦਾ ਤੇ 2.5 ਦਾ ਕਮੀਜ਼ ਦਾ। ਬਹੁਤ ਹੀ ਪਿਆਰਾ ਕਲਰ ਹੈ, ਲਾਈਟ ਪਰਪਲ ਜਿਹਾ ਕਲਰ ਹੈ। ਇਹ 'ਚ ਆਪਾਂ ਤੁਹਾਨੂੰ ਹੋਰ ਕਲਰ ਦਿਖਾਉਣੇ ਆ। ਇੱਕ ਇਹ ਕਲਰ ਆ ਗਿਆ ਪੀਚ ਕਲਰ। ਇਹਦਾ ਵੀ ਵਰਕ ਚੈੱਕ ਕਰੋ, ਘੇਰੇ ਤੋਂ ਲੈ ਕੇ ਉੱਪਰ ਤੱਕ। ਇਹ ਫਿਰ ਆ ਗਿਆ ਇਹਦਾ ਘੇਰਾ ਦੇ, ਇਹ ਗ੍ਰੀਨ ਨਾਲ ਤੇ ਸਟੋਨ ਨਾਲ ਦਾ ਕੰਮ ਕੀਤਾ ਹੋਇਆ। ਪੀਚ ਇਹਦੇ ਨਾਲ ਉਸ ਤਰ੍ਹਾਂ ਹੀ ਸਲਵਾਰ ਰਹੂਗੀ ਤੇ ਇਹ ਆਪਣਾ ਦੁਪੱਟਾ ਆ ਗਿਆ। ਬਹੁਤ ਹੀ ਪਿਆਰਾ ਕਲਰ ਹੈ। ਤੇ ਇੱਕ ਚ ਹੋਰ ਕਲਰ ਹੈ, ਇਹ ਸੀ ਗ੍ਰੀਨ ਜਾਂ ਲਾਈਟ ਫਰੋਜ਼ੀ, ਬਹੁਤ ਹੀ ਪਿਆਰਾ ਕਲਰ ਹੈ। ਇਹ ਦੇਖੋ, ਵਰਕ ਇਹਨਾਂ ਦਾ ਸੇਮ ਹੀ ਹੈ ਸਾਰਿਆਂ ਦਾ। ਇਹ 'ਚ ਰੈੱਡ ਦੀ ਸ਼ੇਡ ਦਿੱਤੀ ਹੋਈ ਆ। ਜਿਹੜਾ ਇਹ 'ਚ ਵਰਕ ਹੈ ਇਹਨਾਂ 'ਚ ਬਹੁਤ ਹੀ ਪਿਆਰਾ, ਨਾ ਤਾਂ ਇਹ 'ਚ ਕੋਈ ਲਾਂਭਾ ਹੋਊ ਵਰਕ ਦਾ, ਨਾ ਇਹ ਉਧੜਨ ਵਾਲਾ ਹੈਗਾ। ਕਿਵੇਂ ਮਰਜ਼ੀ ਆਪਾਂ ਇਹਨੂੰ ਵੀਅਰ ਕਰ ਸਕਦੇ। ਪਾਰਟੀ ਵੀਅਰ ਸੂਟ ਨੇ ਜੀ ਸਾਰੇ ਇਹ। ਇਹਦਾ ਦੁਪੱਟਾ ਰਹੂਗਾ, ਇਹਦੀ ਬਾਟਮ ਹੈ। ਕਿਵੇਂ ਲੱਗੇ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੇ WhatsApp ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਜੇ ਤੁਹਾਨੂੰ ਕੋਈ ਪਸੰਦ ਆਉਂਦਾ ਗਾ, ਜਾਂ ਸਾਨੂੰ ਕਾਲ ਕਰ ਸਕਦੇ ਹੋ। Thank you ਜੀ।